ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ, Mata Gujri College ਦਾ YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਤਰਲਾਜ ਸਿੰਘ ਸਵਾਗਤ ਕਰਦਾ ਹਾਂ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਸ਼ਹੀਦੀ ਸਭਾ ਦਾ ਜੋ ਆਖਰੀ ਦਿਨ ਹੈ ਤੇ ਅੱਜ ਸਾਡੇ ਨਾਲ ਜੁੜੇ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ। ਸਰ, ਤੁਹਾਡਾ ਸਾਡੇ YouTube channel ਤੇ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ
ਹਾਂਜੀ।
ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਮਾਤਾ ਗੁਜਰੀ ਦੀ ਧਰਤੀ ਆ।
ਹਾਂਜੀ।
ਇਸ ਧਰਤੀ ਤੇ ਹਰ ਇੱਕ ਦੇਸ਼ 'ਚ ਵਿਦੇਸ਼ ਦੇ ਵਿੱਚ ਰਹਿਣ ਵਾਲਾ ਸਿੱਖ ਜਿਹੜਾ, ਉਹਦੀ ਚਾਹਨਾ ਹੁੰਦੀ ਕਿ ਮੈਂ ਇਹਨਾਂ ਦਿਨਾਂ ਦੇ ਵਿੱਚ ਆ ਕੇ ਇਸ ਧਰਤੀ ਦੇ ਉੱਤੇ ਚਰਨ ਧੂੜ ਲਵਾਂ।
ਹਾਂਜੀ। ਹਾਂਜੀ।
ਸੋ ਇਹ ਮੈਂ ਸਮਝਦਾ ਇਸ ਸਾਲ ਜੋੜ ਮੇਲਾ ਜਿਹੜਾ ਇੱਕ ਮਹੀਨੇ ਤੋਂ ਲਗਾਤਾਰ ਸੰਗਤਾਂ ਦੀ ਆਮਦ ਇਸੇ ਤਰ੍ਹਾਂ ਚੱਲ ਰਹੀ ਆ ਤੇ ਅੰਮ੍ਰਿਤ ਵੇਲੇ ਪੁਰਾਤਨ ਮਰਿਆਦਾ ਅਨੁਸਾਰ ਅਰਦਾਸ ਬੇਨਤੀ ਕਰਕੇ ਇਹ ਨਗਰ ਕੀਰਤਨ ਦੀ ਪ੍ਰਾਰੰਭਤਾ ਹੋਈ, ਜਿਹੜੀ ਜੋਤ ਸਰੂਪ ਜਾ ਕੇ ਸਮਾਪਤੀ ਹੋਣੀ ਆ।
ਹਾਂਜੀ। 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 ਹਾਂਜੀ ਹਾਂਜੀ।
ਤੋਂ Mata Gujri College ਜਿਹੜਾ ਸਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੱਡਾ ਅਦਾਰਾ, ਜਿਹੜਾ ਆਟੋਨਮਸ ਬਾਡੀ ਆ, ਤੇ ਗੁਰੂ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਚੱਲ ਰਿਹਾ।
ਹਾਂਜੀ। ਹਾਂਜੀ।
ਸਾਰਾ ਸਟਾਫ ਸਮੁੱਚਾ ਆ ਸਾਰਾ ਸ਼ਿਰਕਤ ਕਰ ਰਿਹਾ। ਬੱਚੇ ਮੈਂ ਦੇਖਦਾ ਐਨਸੀਸੀ ਦੇ, ਐਨਐਸਐਸ ਵਾਲੇ ਸਾਰੇ ਤੇ ਸਾਰਾ ਸਟਾਫ ਤੇ ਸਾਰੇ ਬੱਚੇ ਵਿਸ਼ੇਸ਼ ਵਿਲੱਖਣ ਆਪਣੀਆਂ ਜੈਕਟਾਂ ਪਾ ਕੇ ਅੱਜ ਇਹਦੇ ਵਿੱਚ ਸ਼ਾਮਲ ਹੋਏ ਆ।
ਹਾਂਜੀ। ਹਾਂਜੀ।
ਸਾਰਿਆਂ ਦਾ ਹੀ ਧੰਨਵਾਦ ਵੀ ਕਰਦਾ ਤੇ ਇਹਨਾਂ ਨੂੰ ਬੇਨਤੀ ਵੀ ਕਰਦਾ ਕਿ ਆਹ ਜਿਹੜਾ ਸਮਾਂ ਇਹ ਸਤਿਨਾਮ ਵਾਹਿਗੁਰੂ ਦਾ ਜਾਪ ਕਰਨ ਦਾ, ਆਪਾਂ ਰੋਜ਼ ਹੀ ਬੋਲਦੇ ਹਾਂ, ਪਰ ਇਹ ਦਿਹਾੜਾ ਸਾਲ 'ਚ ਇੱਕ ਵਾਰੀ ਅਠਾਈ ਦਸੰਬਰ ਦਾ ਆਉਂਦਾ ਤੇ ਸਤਿਗੁਰਾਂ ਦੇ ਪਵਿੱਤਰ ਸਾਹਿਬਜ਼ਾਦਿਆਂ ਦੇ ਸਨਮੁਖ ਹੋ ਕੇ ਸੇਵਾ ਤੇ ਸਿਮਰਨ ਤੇ ਅਰਦਾਸ ਕਰੀਏ, ਸਤਿਗੁਰ ਜੀ ਸਾਨੂੰ ਗੁਰਸ਼ਬਦ ਦੀ ਦਾਤ ਬਖਸ਼ਿਸ਼ ਕਰ।
ਹਾਂਜੀ। ਹੂੰ। ਹੂੰ। ਹਾਂਜੀ। ਹਾਂਜੀ। ਹਾਂਜੀ।
ਸੋ ਬਹੁਤ ਬਹੁਤ ਧੰਨਵਾਦ।
ਤੇ ਹੁਣ ਸਾਡੇ ਨਾਲ ਜੁੜੇ ਨੇ ਮਾਤਾ ਗੁਜਰੀ ਕਾਲਜ ਦੇ ਆਨਰੇਰੀ ਸਕੱਤਰ ਸਰਦਾਰ ਜਗਦੀਪ ਸਿੰਘ ਚੀਮਾ ਜੀ। ਸਰ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਵਾਹਿਗੁਰੂ ਜੀ ਫਤਿਹ।
ਸਰ, ਜਿਵੇਂ ਆਪਾਂ ਦੇਖ ਰਹੇ ਹਾਂ ਕਿ ਪਿਛਲੇ ਦਿਨਾਂ ਤੋਂ ਲਗਾਤਾਰ ਸੰਗਤ ਦੀ, ਮਾਤਾ ਗੁਜਰੀ ਕਾਲਜ ਦਾ ਸਟਾਫ ਮੈਂਬਰ ਤੇ ਸਟੂਡੈਂਟ ਲਗਾਤਾਰ ਸੇਵਾ ਕਰ ਰਹੇ ਨੇ ਤੇ ਅੱਜ ਸਭਾ ਦਾ ਆਖਰੀ ਦਿਨ ਹੈ ਤੇ ਪਾਲਕੀ ਸਾਹਿਬ ਦੀ ਸਵਾਗਤ ਵਾਸਤੇ ਪੂਰੀ ਅ, ਪੂਰਾ ਸਟਾਫ ਮੈਂਬਰ ਤੇ ਸਟੂਡੈਂਟ ਪਹੁੰਚੇ ਹੋਏ ਨੇ, ਤੇ ਇਸ ਸਮੇਂ ਸਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਸੈਕਟਰੀ ਦੇ ਤੌਰ ਤੇ ਸਾਹਿਬਜ਼ਾਦਿਆਂ ਨੂੰ ਔਰ ਮਾਤਾ ਜੀ ਨੂੰ ਸਮੁੱਚੀ ਮੈਨੇਜਮੈਂਟ ਵੱਲੋਂ, ਮਾਤਾ ਗੁਜਰੀ ਕਾਲਜ ਵੱਲੋਂ ਸ਼ਰਧਾ ਤੇ ਸਤਿਕਾਰ ਵੀ ਭੇਟ ਕਰ ਮਾਤਾ ਗੁਜਰੀ ਕਾਲਜ ਦੇ ਪ੍ਰਿੰਸੀਪਲ ਸਾਹਿਬ ਦਾ, ਸਮੁੱਚੇ ਸਟਾਫ ਦਾ, ਵਿਦਿਆਰਥੀਆਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਐਜੂਕੇਸ਼ਨ ਦੇ ਨਾਲ ਨਾਲ ਇਹ ਜਿਹੜਾ ਸੇਵਾ ਹੈ ਜਿਹੜੀ ਇਹਨੂੰ ਅਡਾਪਟ ਕੀਤਾ, ਚਾਹੇ ਉਹ ਜੋੜਾ ਘਰ ਦੀ ਹੈ, ਚਾਹੇ ਉਹ ਗਠੜੀ ਘਰ ਦੀ ਹੈ, ਚਾਹੇ ਉਹ ਰੈੱਡ ਕਰਾਸ ਦੀ ਹੈ, ਚਾਹੇ ਮੈਡੀਸਨਸ ਦੀ ਹੈ, ਕਿਸੇ ਵੀ ਕਿਸਮ ਦੀ ਸੇਵਾ ਹੈ। ਔਰ ਮੈਂ ਸਮਝਦਾ ਵੀ ਇਸ ਧਰਤੀ ਦੇ ਉੱਤੇ ਉਹਨਾਂ ਨੇ ਜਿਹੜੀ ਤਿੰਨ ਦਿਨ ਸੇਵਾ ਕੀਤੀ ਹੈ, ਛੱਬੀ, ਸਤਾਈ ਔਰ ਅਠਾਈ, ਇਹ ਲਾਮਿਸਾਲ ਹੈ। ਔਰ ਮੈਂ ਇਹਨਾਂ ਨੂੰ ਸਲੂਟ ਕਰਦਾ ਬੱਚਿਆਂ ਨੂੰ ਵੀ, ਸਟੂਡੈਂਟਸ ਨੂੰ, ਸਟਾਫ ਨੂੰ, ਪ੍ਰਿੰਸੀਪਲ ਸਾਹਿਬ ਨੂੰ, ਬਹੁਤ ਹੀ ਵਧੀਆ ਤਰੀਕੇ ਨਾਲ ਔਰ ਵੈਲ ਮੈਨੇਜ, ਚਾਹੇ ਉਹ ਐਨ ਸੀ ਸੀ ਦੇ ਬੱਚੇ ਨੇ, ਚਾਹੇ ਐਨ ਐਸ ਐਸ ਦੇ ਬੱਚੇ ਨੇ, ਸੌਵਾਂ ਦੀ ਤਾਦਾਦ ਦੇ ਵਿੱਚ ਅੱਜ ਨਗਰ ਕੀਰਤਨ ਵਿੱਚ ਵੀ ਸ਼ਾਮਲ ਹੋਏ ਨੇ ਬੱਚੇ। ਬੜਾ ਵਧੀਆ ਮਾਹੌਲ ਹੈ ਜਿਹੜਾ ਉਹ ਇਹਨਾਂ ਨੇ ਬਣਾਇਆ ਇੱਥੇ।
ਤੇ ਮਾਤਾ ਗੁਜਰੀ ਕਾਲਜ ਦੇ ਪੂਰਾ ਸਟਾਫ ਮੈਂਬਰ ਤੇ ਪੂਰੇ ਸਟੂਡੈਂਟ ਜਿਹੜੇ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਸਾਹਿਬ ਦੇ ਸਵਾਗਤ ਵਾਸਤੇ ਗੇਟ ਤੇ ਖੜੇ ਨੇ ਤੇ ਇਸ ਬਾਬਤ ਮਾਤਾ ਗੁਜਰੀ ਕਾਲਜ ਦੇ ਡਾਇਰੈਕਟਰ ਪ੍ਰਿੰਸੀਪਲ ਡਾਕਟਰ ਕਸ਼ਮੀਰ ਸਿੰਘ ਨਾਲ ਗੱਲਬਾਤ ਕਰਾਂਗੇ। ਪਾਲਕੀ ਸਾਹਿਬ ਦੇ ਸਵਾਗਤ ਵਾਸਤੇ ਪੂਰਾ ਸਟਾਫ ਮੈਂਬਰ ਤੇ ਸਟੂਡੈਂਟ ਇੱਥੇ ਹਾਜ਼ਰ ਨੇ। ਸਰ, ਤੁਹਾਡਾ ਸ- ਸਾਡੇ YouTube channel ਤੇ ਬਹੁਤ ਬਹੁਤ ਸਵਾਗਤ ਹੈ ਜੀ। ਸਰ, ਅੱਜ ਸਭਾ ਦਾ ਆਖਰੀ ਦਿਨ ਹੈ ਜੀ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਸਾਹਿਬ ਦੇ ਅ, ਸਵਾਗਤ ਵਾਸਤੇ ਪੂਰਾ ਸਟਾਫ ਮੈਂਬਰ ਤੇ ਪੂਰੇ ਸਟੂਡੈਂਟ ਇੱਥੇ ਹਾਜ਼ਰ ਨੇ, ਇਸ ਬਾਰੇ ਕੀ ਕਹਿਣਾ ਚਾਹੋਗੇ sir?
Mata Gujri College Fatehgarh Sahib Shiromani Gurdwara Prabandhak Committee ਦਾ ਪ੍ਰਮੁੱਖ ਅਦਾਰਾ, ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦੇ ਬਿਲਕੁਲ ਆਪੋਜ਼ਿਟ ਸਥਿਤ ਆ।
ਹਾਂਜੀ। ਹਾਂਜੀ।
ਇਸ ਕਰਕੇ ਸਾਡਾ ਫਰਜ਼ ਬਣ ਜਾਂਦਾ ਕਿ ਅਸੀਂ ਇਹਨਾਂ ਸ਼ਹੀਦੀ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ।
ਹਾਂਜੀ।
ਤੇ ਸਾਡੇ ਕਾਲਜ ਦਾ ਸਟਾਫ ਪਿਛਲੇ ਚਾਰ ਦਿਨ ਤੋਂ ਲਗਾਤਾਰ ਇਸ ਤਰੀਕੇ ਨਾਲ ਸੇਵਾ ਕਰ ਰਿਹਾ, ਜਿੱਥੇ ਕੈਂਪ ਬਲੱਡ ਕੈਂਪ ਲੱਗ ਰਹੇ ਆ, ਜਿੱਥੇ ਫਸਟ ਏਡ ਕੈਂਪ ਲੱਗੇ ਹੋਏ ਉੱਥੇ ਅੱਜ ਨਗਰ ਕੀਰਤਨ ਵਾਲੇ ਦਿਨ ਅ, Mata Gujri College Fatehgarh Sahib ਦੇ ਸਾਰੇ ਵਿਦਿਆਰਥੀ ਤੇ ਸਟਾਫ ਉਹ ਇਕੱਠਾ ਹੋ ਕੇ ਨਗਰ ਕੀਰਤਨ ਦੀ ਜਿਹੜੀ ਆ ਸਵਾਗਤ ਉਸ ਵਾਸਤੇ ਖੜਾ ਆ।
ਹਾਂਜੀ। ਹਾਂਜੀ ਹਾਂਜੀ। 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 ਹਾਂਜੀ।
ਅ, ਇਹ ਨਗਰ ਕੀਰਤਨ ਦੀ ਇੱਕ ਵਿਲੱਖਣਤਾ ਇਹ ਆ ਕਿ ਨਗਰ ਕੀਰਤਨ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਸ਼ੁਰੂ ਹੋ ਕੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੱਕ ਜਾਂਦਾ।
ਹਾਂਜੀ।
ਗੁਰਦੁਆਰਾ ਫਤਿਹਗੜ੍ਹ ਸਾਹਿਬ ਉਹ ਪਵਿੱਤਰ ਸਥਾਨ ਹੈ, ਇਤਿਹਾਸਕ ਸਥਾਨ ਹੈ, ਜਿੱਥੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ ਗਿਆ।
ਹਾਂਜੀ, ਹਾਂਜੀ।
ਉਪਰੰਤ ਮਾਤਾ ਗੁਜਰੀ ਜੀ ਨੂੰ ਦੀ ਸ਼ਹਾਦਤ ਹੁੰਦੀ ਆ।
ਹਾਂਜੀ।
ਉਸ ਤੋਂ ਬਾਅਦ ਉਹਨਾਂ ਦਾ ਸੰਸਕਾਰ ਦੀਵਾਨ ਟੋਡਰਮਲ ਦੁਆਰਾ ਜੋਤੀ ਸਰੂਪ ਸਾਹਿਬ ਦੇ ਸਥਾਨ ਦੇ ਉੱਤੇ ਜਿਹੜੀਆਂ ਸੋਨੇ ਦੀਆਂ ਮੋਹਰਾਂ ਖੜੀਆਂ ਵਿਛਾ ਕੇ ਉਹ ਜ਼ਮੀਨ ਖਰੀਦੀ ਜਾਂਦੀ ਆ, ਉੱਥੇ ਸੰਸਕਾਰ ਕੀਤਾ ਜਾਂਦਾ। ਸੋ ਇੱਕ ਤਰ੍ਹਾਂ ਨਾਲ ਇਹ ਜਿਹੜੀ ਯਾਤਰਾ ਹੁੰਦੀ ਹੈ, ਨਗਰ ਕੀਰਤਨ ਹੁੰਦਾ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਅ, ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਤੱਕ, ਉਹ ਇੱਕ ਪ੍ਰਤੀਕ ਆ ਉਸ ਸਾਰੇ ਘਟਨਾਕ੍ਰਮ ਦਾ, ਉਸ ਸਾਰੇ ਸਾਕੇ ਦਾ, ਜਿਹੜਾ ਕਿ ਸਤਾਰਾਂ ਸੌ ਚਾਰ ਦੀਆਂ ਪੋਹ ਦੀਆਂ ਇਹਨਾਂ ਠੰਡੀਆਂ ਰਾਤਾਂ ਵਿੱਚ ਹੋਇਆ, ਜਿੱਥੇ ਕਿ ਅ, ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਕਰਨ ਵਾਸਤੇ ਇਸੇ ਤਰੀਕੇ ਨਾਲ ਅ, ਜਿਹੜਾ ਹੈ ਉਹ ਸੰਗਤਾਂ ਤਿੰਨ ਸੌ ਵੀਹ ਸਾਲ ਪਹਿਲਾਂ ਇਸੇ ਤਰੀਕੇ ਨਾਲ ਇੱਥੋਂ ਉਹ ਅ, ਜਿਹੜਾ ਹੈਗਾ ਸੰਸਕਾਰ ਵਾਸਤੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਲੈ ਕੇ ਗਏ ਹੋਣਗੇ। ਸੋ ਉਸੇ ਹੀ ਅ, ਜਿਹੜੀ ਹੈਗੀ ਆ ਉਹ ਪਵਿੱਤਰਤਾ ਦਾ ਪ੍ਰਤੀਕ ਇਹ ਨਗਰ ਕੀਰਤਨ ਜਿਹੜਾ ਹੈਗਾ ਇਹ ਲੱਗਿਆ ਜਾਂਦਾ। ਇਹਦੇ ਵਿੱਚ ਲੱਖਾਂ ਦੀ ਤਾਦਾਦ ਵਿੱਚ ਸ਼ਰਧਾਲੂ ਅ, ਪਹੁੰਚਦੇ ਹਰ ਸਾਲ। Mata Gujri College Fatehgarh Sahib ਦਾ ਸਾਰਾ ਸਟਾਫ ਤੇ ਸਾਰੇ ਵਿਦਿਆਰਥੀ ਇਹਦੇ ਵਿੱਚ ਸ਼ਾਮਲ ਹੁੰਦੇ ਆ। ਇਸ ਕਰਕੇ ਅ, ਇਹ ਜਿਹੜਾ ਹੈਗਾ ਉਹ ਇਸ ਤਰ੍ਹਾਂ ਦੇ ਨਗਰ ਕੀਰਤਨ ਜਿਹੜੇ ਕਿ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਨਿਕਲਦੇ, ਇਹਨਾਂ ਦਾ ਇੱਕ ਵੱਖਰਾ ਤੇ ਵੱਖਣ ਵਿਲੱਖਣ ਸਥਾਨ ਹੈ।
ਜਾਣਕਾਰੀ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ ਸਰ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।